ਅਸਮਾਨ ਦੇ ਵਿੱਚ ਉੱਡਦੇ ਹੋਏ ਜਹਾਜ਼ ਨੂੰ ਦੇਖ ਕੇ ਲਗਭਗ ਹਰ ਕੋਈ ਮੋਹਿਤ ਹੋ ਜਾਂਦਾ ਹੈ, ਭਾਵੇਂ ਕੋਈ ਛੋਟਾ ਹੋਵੇ, ਵੱਡਾ ਹੋਵੇ, ਕੋਈ ਵੀ ਹੋਵੇ। ਪਰ ਖਾਸ ਕਰਕੇ ਜਿਹੜੇ ਸਾਡੇ ਪਿਆਰੇ ਬੱਚੇ ਨੇ, ਉਹ ਜ਼ਿਆਦਾ ਮੋਹਿਤ ਹੁੰਦੇ ਨੇ। ਜਦੋਂ ਵੀ ਉਹਨਾਂ ਦੇ ਉੱਪਰ ਦੀ ਅਸਮਾਨ ਦੇ ਵਿੱਚੋਂ ਕੋਈ ਜਹਾਜ਼ ਲੰਘਦਾ ਹੈ, ਘਰ ਦੇ ਉੱਪਰ ਦੀ ਕੋਈ ਜਹਾਜ਼ ਲੰਘਦਾ ਹੈ, ਤਾਂ ਉਹ ਭੱਜ ਕੇ ਘਰ ਤੋਂ ਬਾਹਰ ਆਉਂਦੇ ਨੇ ਜਹਾਜ਼ ਨੂੰ ਦੇਖਣ ਦੇ ਲਈ, ਕਿਉਂਕਿ ਉਹਨਾਂ ਨੂੰ ਉੱਡਦੇ ਹੋਏ ਜਹਾਜ਼ ਨੂੰ ਦੇਖ ਕੇ ਚੰਗਾ ਲੱਗਦਾ ਹੈ। ਪਰ ਕਈ ਵਾਰੀ ਕਈ ਬੱਚਿਆਂ ਦੇ ਮਨਾਂ ਦੇ ਵਿੱਚ ਜਾਂ ਕਈ ਹੋਰ ਵੀ ਜਿਹੜੇ ਵੱਡੇ ਸਾਡੇ ਯਾਰ ਦੋਸਤ ਮਿੱਤਰ ਹੈਗੇ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਜ਼ਰੂਰ ਆਉਂਦਾ ਹੈ ਕਿ ਜਿਹੜਾ ਇਹ ਜਹਾਜ਼ ਹੈ ਇੰਨਾ ਜ਼ਿਆਦਾ ਭਾਰੀ ਹੈ, ਹੈਵੀ ਹੈ, ਫਿਰ ਇਹ ਹਵਾ ਦੇ ਵਿੱਚ ਇੰਨੀ ਉੱਚੇ ਉੱਡਦਾ ਕਿਵੇਂ ਹੈ? ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਦੇ ਪਿੱਛੇ ਵਿਗਿਆਨ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹ ਇੰਨਾ ਭਾਰੀ ਜਹਾਜ਼ ਹੈ, ਹੈਵੀ ਜਹਾਜ਼ ਹੈ, ਇੰਨੀ ਉੱਚੇ ਹਵਾ ਦੇ ਵਿੱਚ ਉੱਡਦਾ ਕਿਵੇਂ ਹੈ? ਕਿਉਂਕਿ ਦੋਸਤੋ, ਜਹਾਜ਼ ਬਹੁਤ ਵੱਡਾ ਹੁੰਦਾ ਹੈ, ਬਹੁਤ ਜ਼ਿਆਦਾ ਭਾਰ ਹੁੰਦਾ ਹੈ। ਜੇ ਅਸੀਂ ਕਿਸੇ ਬੱਸ ਦੀ, ਟਰੱਕ ਦੀ, ਟਰਾਲੇ ਦੀ ਵੀ ਗੱਲ ਕਰੀਏ ਤਾਂ ਉਸ ਤੋਂ ਵੀ ਕਿਤੇ ਜ਼ਿਆਦਾ, ਬਹੁਤ ਜ਼ਿਆਦਾ ਗੁਣਾ ਭਾਰੀ ਹੁੰਦਾ ਜਹਾਜ਼। ਸਵਾਰੀਆਂ ਜ਼ਿਆਦਾ ਬੈਠਦੀਆਂ ਨੇ, ਸਵਾਰੀਆਂ ਦਾ ਸਮਾਨ ਵੀ ਹੁੰਦਾ ਹੈ, ਇੰਜਣ ਹੁੰਦਾ ਹੈ, ਪਾਣੀ ਹੁੰਦਾ ਹੈ, ਹੋਰ ਬਹੁਤ ਕੁਛ ਹੁੰਦਾ ਹੈ। ਕਹਿਣ ਤੋਂ ਭਾਵ ਕਿ ਜਿਹੜਾ ਜਹਾਜ਼ ਹੈ ਉਹ ਲੱਖਾਂ ਕਿਲੋਗ੍ਰਾਮ ਦਾ ਹੁੰਦਾ ਹੈ, ਪਰ ਫਿਰ ਵੀ ਹਵਾ ਦੇ ਵਿੱਚ ਉੱਡਦਾ ਹੈ। ਕਿਵੇਂ ਉੱਡਦਾ ਹੈ, ਅੱਜ ਅਸੀਂ ਇਸ ਵੀਡੀਓ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਖਾਸ ਕਰਕੇ ਬੱਚਿਆਂ ਨੂੰ ਜ਼ਿਆਦਾ ਉਤਸੁਕਤਾ ਹੁੰਦੀ ਹੈ, ਜਿਹੜੇ ਸਾਡੇ ਸਕੂਲਾਂ ਦੇ ਵਿਦਿਆਰਥੀ ਨੇ, ਉਹਨਾਂ ਨੂੰ ਇਸ ਦੇ ਬਾਰੇ 'ਚ ਜਾਣਨ ਦੀ। ਦੋਸਤੋ, ਜਿਹੜਾ ਇੱਕ ਹਵਾਈ ਜਹਾਜ਼ ਹੈ, ਉਸ ਦੀ ਜਿਹੜੀ ਉਡਾਣ ਹੈ ਉਸ ਨੂੰ ਗਤੀਸ਼ੀਲਤਾ ਕਿਹਾ ਜਾਂਦਾ ਹੈ। ਪਰ ਇਸ ਨੂੰ ਸਮਝਣ ਤੋਂ ਪਹਿਲਾਂ ਅਸੀਂ ਉਸ ਹਵਾ ਦੇ ਬਾਰੇ 'ਚ ਵੀ ਜ਼ਰੂਰ ਜਾਣੀਏ ਜਿਸ ਦੇ ਵਿੱਚ ਇੱਕ ਹਵਾਈ ਜਹਾਜ਼ ਉੱਡਦਾ ਹੈ, ਜਾਂ ਅਸੀਂ ਕਹਿ ਸਕਦੇ ਹਾਂ ਕਿ ਹਵਾ ਦੇ ਵਿੱਚ ਹਵਾਈ ਜਹਾਜ਼ ਤੈਰਦਾ ਹੈ, ਜਿਵੇਂ ਪਾਣੀ ਦੇ ਵਿੱਚ ਸਮੁੰਦਰੀ ਜਹਾਜ਼ ਤੈਰਦਾ ਹੈ। ਜਿਹੜੀ ਹਵਾ ਹੈ ਇਹ ਇੱਕ ਭੌਤਿਕ ਚੀਜ਼ ਹੈ, ਇਸ ਹਵਾ ਦਾ ਵੀ ਭਾਰ ਹੁੰਦਾ ਹੈ। ਹਵਾ ਵਿੱਚ ਕੀ ਹੁੰਦਾ ਇਹ ਵੀ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹਵਾ ਦੇ ਵਿੱਚ ਆਕਸੀਜਨ ਜਿ ਜਿਹੜਾ ਅਸੀਂ ਸਾਹ ਲੈਂਦੇ ਹਾਂ, ਕਾਰਬਨ ਡਾਈਆਕਸਾਈਡ ਬਾਹਰ ਕੱਢਦੇ ਹਾਂ ਅਸੀਂ ਸਾਹ ਦੇ ਨਾਲ, ਨਾਈਟ੍ਰੋਜਨ, ਇਸ ਤਰ੍ਹਾਂ ਦੀਆਂ ਜਿਹੜੀਆਂ ਵੱਖ-ਵੱਖ ਗੈਸਾਂ ਨੇ ਉਹ ਹਵਾ ਦੇ ਵਿੱਚ ਹੁੰਦੀਆਂ ਨੇ। ਇਹਨਾਂ ਵੱਖ-ਵੱਖ ਤੱਤਾਂ ਦੇ ਜਿਹੜੇ ਅਣੂ ਨੇ ਜਿਹੜੇ ਇਹ ਹਵਾ ਦੇ ਵਿੱਚ ਇਹ ਲਗਾਤਾਰ ਘੁੰਮਦੇ ਰਹਿੰਦੇ ਨੇ, ਜੋ ਹਵਾ ਦਾ ਦਬਾਅ ਬਣਾਉਂਦੇ ਨੇ। ਇਹ ਵਗਦੀ ਹੋਈ ਜਾਂ ਚੱਲਦੀ ਹੋਈ ਹਵਾ ਜਿਹੜੀ ਹੁੰਦੀ ਹੈ, ਇਹ ਬਲ ਪੈਦਾ ਕਰਦੀ ਹੈ, ਜ਼ੋਰ ਪੈਦਾ ਕਰਦੀ ਹੈ, ਦਬਾਅ ਪੈਦਾ ਕਰਦੀ ਹੈ। ਇਹ ਬਲ ਉਹ ਬਲ ਹੈ ਜੋ ਇੱਕ ਹਲਕੇ ਭਾਰ ਵਾਲੀ ਵਸਤੂ ਨੂੰ ਹਵਾ ਵਿੱਚ ਉੱਪਰ ਉੱਠਣ ਜਾਂ ਹੇਠਾਂ ਡਿੱਗਣ ਦਿੰਦਾ ਹੈਗਾ, ਜਿਹੜਾ ਇਹ ਬਲ ਹੁੰਦਾ ਹੈਗਾ।
ਜਿਵੇਂ ਪੰਛੀ ਨੇ, ਹਵਾ ਦੇ ਵਿੱਚ ਪੰਛੀ ਉੱਡਦੇ ਨੇ, ਪਤੰਗ ਵੀ ਬੱਚੇ ਉਡਾਉਂਦੇ ਨੇ, ਉਹ ਵੀ ਹਵਾ ਦੇ ਵਿੱਚ ਉੱਡਦਾ ਹੈ। ਜਾਂ ਕਈ ਵਾਰੀ ਗੁਬਾਰੇ ਹੁੰਦੇ ਨੇ ਜਿਹੜੇ, ਜਿਨ੍ਹਾਂ ਨੂੰ ਅਸੀਂ ਬੁਲਬੁਲੇ ਵੀ ਕਹਿ ਦਿੰਦੇ ਹਾਂ, ਜਾਂ ਜਿਹੜੇ ਪਾਣੀ ਦੇ ਕਈ ਵਾਰੀ ਬੱਚੇ ਖੇਡਦੇ ਨੇ ਬੁਲਬੁਲੇ ਜਿਹੇ ਬਣਾ ਕੇ, ਉਹ ਵੀ ਹਵਾ ਦੇ ਵਿੱਚ ਉੱਡਦੇ ਨੇ। ਦੋਸਤੋ, ਹਵਾਈ ਜਹਾਜ਼ਾਂ ਨੂੰ ਖਿੱਚਣ ਜਾਂ ਧੱਕਣ ਦੀ ਸ਼ਕਤੀ ਹੁੰਦੀ ਹੈ ਹਵਾ ਦੇ ਵਿੱਚ। ਇਸੇ ਲਈ ਜੋ ਵੀ ਚੀਜ਼ ਉੱਡਦੀ ਹੈ, ਹਵਾ ਉਸ ਹਰ ਚੀਜ਼ ਦੇ ਲਈ ਜ਼ਰੂਰੀ ਹੈ। ਅਤੇ ਇਹ ਜਿਹੜਾ ਹਵਾਈ ਜਹਾਜ਼ ਹੁੰਦਾ, ਇੱਕ ਹਵਾਈ ਜਹਾਜ਼ ਦਾ ਜਿਹੜਾ ਭਾਰ ਹੈ, ਉਡਾਣ ਦੇ ਲਈ ਇੱਕ ਬਹੁਤ ਹੀ ਮਹੱਤਵਪੂਰਨ ਕਾਰਕ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਇਸ ਭਾਰ 'ਤੇ ਨਿਰਭਰ ਕਰਦੀਆਂ ਨੇ। ਜਿਹੜਾ ਹਵਾਈ ਜਹਾਜ਼ ਦਾ ਭਾਰ ਹੁੰਦਾ ਹੈ, ਹਰੇਕ ਜਹਾਜ਼ ਦਾ ਵੱਧ ਤੋਂ ਵੱਧ ਟੇਕ ਆਫ ਭਾਰ ਹੁੰਦਾ ਹੈ, ਯਾਨੀ ਇਹ ਵੱਧ ਤੋਂ ਵੱਧ ਭਾਰ ਦੀ ਸੀਮਾ ਹੈ ਜਿਸ ਨਾਲ ਇੱਕ ਜਹਾਜ਼ ਉਡਾਣ ਭਰ ਸਕਦਾ। ਇਸ ਦੇ ਵਿੱਚ ਜਹਾਜ਼ ਦਾ ਭਾਰ ਤਾਂ ਹੁੰਦਾ ਹੀ ਹੁੰਦਾ ਹੈ, ਅਤੇ ਜਹਾਜ਼ ਦੇ ਵਿੱਚ ਜਿਹੜਾ ਸਮਾਨ ਹੁੰਦਾ, ਜਿਵੇਂ ਬਾਲਣ ਹੋ ਗਿਆ, ਪਾਣੀ ਹੋ ਗਿਆ, ਯਾਤਰੀ ਹੋ ਗਏ ਅਤੇ ਯਾਤਰੀਆਂ ਦਾ ਸਮਾਨ ਹੋ ਗਿਆ, ਬਾਕੀ ਜਿਹੜੇ ਜਹਾਜ਼ ਨੂੰ ਚਲਾਉਣ ਵਾਲੇ ਹੁੰਦੇ ਨੇ ਪਾਇਲਟ ਵਗੈਰਾ, ਹੋਰ ਸਟਾਫ ਹੁੰਦਾ, ਉਹਨਾਂ ਦਾ ਸਮਾਨ ਹੁੰਦਾ, ਅਤੇ ਜਿਵੇਂ ਖਾਣ ਪੀਣ ਦੀਆਂ ਚੀਜ਼ਾਂ, ਭੋਜਨ, ਹੋਰ ਵੀ ਕਈ ਤਰ੍ਹਾਂ ਦਾ ਸਮਾਨ ਹੈ ਜਿਹੜਾ ਇਸ ਦੇ ਵਿੱਚ ਹੁੰਦਾ। ਕਹਿਣ ਤੋਂ ਭਾਵ ਕਿ ਜਹਾਜ਼ ਬਹੁਤ ਜ਼ਿਆਦਾ ਭਾਰੀ ਹੁੰਦਾ। ਅਤੇ ਦੋਸਤੋ, ਜਿਹੜਾ ਬੋਇੰਗ ਡਰੀਮ ਲਾਈਨਰ ਜਹਾਜ਼ ਹੈ ਸੱਤ ਸੌ ਸਤਾਸੀ ਅੱਠ, ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਦੀ ਜਿਹੜੀ ਸੀਮਾ ਹੈਗੀ, ਲਿਮਟ ਹੈ, ਉਹ ਦੋ ਲੱਖ ਸਤਾਈ ਹਜ਼ਾਰ ਨੌ ਸੌ ਪੰਜਾਹ ਕਿਲੋਗ੍ਰਾਮ ਹੈ। ਦੋ ਲੱਖ ਸਤਾਈ ਹਜ਼ਾਰ ਨੌ ਸੌ ਪੰਜਾਹ ਕਿਲੋਗ੍ਰਾਮ। ਇਸ ਦਾ ਮਤਲਬ ਇਹ ਹੈ ਕਿ ਇਹ ਦੋ ਸੌ ਸਤਾਈ ਪੁਆਇੰਟ ਪਚਾਨਵੇਂ ਮੀਟ੍ਰਿਕ ਟਨ ਭਾਰ ਹੋ ਗਿਆ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਇੱਕ ਜਹਾਜ਼ ਕਿੰਨਾ ਜ਼ਿਆਦਾ ਭਾਰੀ ਹੁੰਦਾ ਹੈ। ਜਿਹੜੇ ਇਹ ਬੱਸ, ਟਰੱਕ, ਟਰਾਲੇ ਨੇ, ਇਹ ਤਾਂ ਬਹੁਤ ਛੋਟੇ ਨੇ। ਆਓ ਹੁਣ ਆਪਾਂ ਇਸ ਨੂੰ ਇੱਕ ਹਾਥੀ ਦੇ ਭਾਰ ਨਾਲ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਇੱਕ ਪੂਰੇ ਵਧੇ ਹੋਏ ਅਫਰੀਕੀ ਹਾਥੀ ਦੇ ਵਿੱਚ ਜਿਹੜਾ ਭਾਰ ਹੁੰਦਾ ਉਹ ਲਗਭਗ ਸੱਤ ਟਨ ਹੁੰਦਾ ਹੈਗਾ। ਇਸ ਲਈ ਕਲਪਨਾ ਕਰੋ ਕਿ ਇੱਕ ਹਵਾਈ ਜਹਾਜ਼ ਦਾ ਭਾਰ ਕਿੰਨਾ ਹੋਊਗਾ, ਦੋ ਸੌ ਸਤਾਈ ਪੁਆਇੰਟ ਪਚਾਨਵੇਂ ਮੀਟ੍ਰਿਕ ਟਨ। ਪਰ ਫਿਰ ਵੀ ਇੰਨਾ ਜ਼ਿਆਦਾ ਭਾਰੀ ਹੋਣ ਦੇ ਬਾਵਜੂਦ ਇਹ ਜਹਾਜ਼ ਉੱਡਦਾ ਕਿਵੇਂ ਹੈ ਆਕਾਸ਼ ਦੇ ਵਿੱਚ, ਅਸਮਾਨ ਦੇ ਵਿੱਚ? ਇਸ ਨੂੰ ਸਮਝਣ ਦੇ ਲਈ ਸਰ ਆਈਜ਼ੈਕ ਨਿਊਟਨ ਦੁਆਰਾ ਪ੍ਰਸਤਾਵਿਤ ਗਤੀ ਦੇ ਨਿਯਮ, ਜਿਹੜੇ ਗਤੀ ਦੇ ਸਿਧਾਂਤ ਨੇ, ਉਹ ਬਹੁਤ ਜ਼ਿਆਦਾ ਮਹੱਤਵਪੂਰਨ ਨੇ। ਉਹਨਾਂ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜਾ ਗਤੀਸ਼ੀਲਤਾ ਦਾ ਸਿਧਾਂਤ ਹੈ, ਜਿਵੇਂ ਕਿ ਪਹਿਲਾਂ ਅਸੀਂ ਜਦੋਂ ਸਕੂਲ ਦੇ ਵਿੱਚ ਪੜ੍ਹਦੇ ਸੀ, ਉਸ ਟਾਈਮ 'ਤੇ ਸਾਇੰਸ ਦੇ ਵਿੱਚ ਇਹ ਪੜ੍ਹਦੇ ਹੁੰਦੇ ਸੀਗੇ। ਇਸ ਸਿਧਾਂਤ ਦੇ ਅਨੁਸਾਰ ਜੇਕਰ ਕੋਈ ਵਸਤੂ ਗਤੀ ਦੇ ਵਿੱਚ ਨਹੀਂ ਹੈਗੀ ਤਾਂ ਇਹ ਆਪਣੇ ਆਪ ਨਹੀਂ ਚੱਲੂਗੀ। ਇੱਕੋ ਜਗ੍ਹਾ 'ਤੇ ਜੇ ਕੋਈ ਵਸਤੂ ਟਿਕੀ ਹੋਈ ਹੈ, ਗਤੀ ਦੇ ਵਿੱਚ ਨਹੀਂ ਹੈਗੀ, ਕੋਈ ਮੂਵਮੈਂਟ ਨਹੀਂ ਹੋ ਰਹੀ, ਤਾਂ ਉਹ ਚੱਲੂਗੀ ਨਹੀਂ। ਇਸੇ ਤਰ੍ਹਾਂ ਜੇਕਰ ਕੋਈ ਚੀਜ਼ ਗਤੀ ਵਿੱਚ ਹੈ ਤਾਂ ਇਹ ਉਦੋਂ ਤੱਕ ਨਹੀਂ ਰੁਕੂਗੀ, ਗਤੀ ਦਾ ਮਤਲਬ ਚੱਲ ਰਹੀ ਹੈਗੀ, ਜਾਂ ਫਿਰ ਦਿਸ਼ਾ ਨਹੀਂ ਬਦਲੂਗੀ ਜਦੋਂ ਤੱਕ ਇਸ ਨੂੰ ਕਿਸੇ ਚੀਜ਼ ਦੁਆਰਾ ਧੱਕਿਆ ਨਹੀਂ ਜਾਂਦਾ। ਇਸ ਦਾ ਮਤਲਬ ਇਹ ਹੈ ਕਿ ਜੇਕਰ ਤੁਸੀਂ ਕਿਸੇ ਵਸਤੂ ਨੂੰ ਜ਼ੋਰ ਨਾਲ ਧੱਕਦੇ ਹੋ ਤਾਂ ਇਹ ਤੇਜ਼ੀ ਦੇ ਨਾਲ ਫਿਰ ਅੱਗੇ ਵਧੂਗੀ ਅਤੇ ਫਿਰ ਵਧੇਰੇ ਦੂਰੀ ਤੈਅ ਕਰੂਗੀ। ਇਸੇ ਲਈ ਜਦੋਂ ਕੋਈ ਬਲ ਕਿਸੇ ਵਸਤੂ ਨੂੰ ਇੱਕ ਦਿਸ਼ਾ ਦੇ ਵੱਲ ਧੱਕਦਾ ਹੈ ਤਾਂ ਉਲਟ ਦਿਸ਼ਾ ਦੇ ਵਿੱਚ ਉਸ ਵਸਤੂ 'ਤੇ ਬਰਾਬਰ ਬਲ ਹੁੰਦਾ ਹੈ। ਉਡਾਣ ਦੇ ਦਬਾਅ ਜਾਂ ਅਸੀਂ ਬਲ ਕਹਿ ਸਕਦੇ ਹਾਂਗੇ। ਇਹ ਇੱਕ ਪਿਕਚਰ ਜਿਹੜੀ ਤੁਸੀਂ ਦੇਖ ਰਹੇ ਹੋਗੇ, ਇਸ ਪਿਕਚਰ ਦੇ ਵਿੱਚ ਥੋੜ੍ਹਾ ਜਿਹਾ ਸਮਝਾਇਆ ਗਿਆ ਕਿ ਜਹਾਜ਼ ਕਿਵੇਂ ਉੱਡਦਾ ਹੈ, ਕਿਵੇਂ ਬਲ ਹੁੰਦਾ ਹੈ, ਕਿਵੇਂ ਦਬਾਅ ਹੁੰਦਾ ਹੈ। ਜਦੋਂ ਇੱਕ ਹਵਾਈ ਜਹਾਜ਼ ਉੱਡਦਾ ਹੈ ਤਾਂ ਚਾਰ ਕਿਸਮਾਂ ਦੇ ਦਬਾਅ ਹੁੰਦੇ ਨੇ। ਇਸ ਪਿਕਚਰ ਦੇ ਵਿੱਚ ਤੁਸੀਂ ਦੇਖ ਰਹੇ ਹੋਗੇ, ਇਹ ਬਹੁਤ ਮਹੱਤਵਪੂਰਨ ਨੇ। ਇਹਨਾਂ ਨੂੰ ਉਡਾਣ ਦੀਆਂ ਤਾਕਤਾਂ ਵੀ ਕਿਹਾ ਜਾਂਦਾ ਹੈਗਾ। ਅਤੇ ਇਹ ਜਿਹੜੇ ਦਬਾਅ ਨੇ, ਬਲ ਨੇ, ਜਿਵੇਂ ਲਿਫਟ ਲਿਖਿਆ ਹੋਇਆ ਇਸ ਪਿਕਚਰ ਦੇ ਵਿੱਚ, ਉਹ ਬਲ ਜੋ ਇੱਕ ਜਹਾਜ਼ ਨੂੰ ਉੱਪਰ ਵੱਲ ਧੱਕਦਾ ਹੈ, ਲਿਫਟ ਮੀਨਜ਼ ਚੁੱਕਣਾ ਵੀ ਤੁਸੀਂ ਕਹਿ ਸਕਦੇ ਹੋਗੇ। ਡਰੈਗ ਲਿਖਿਆ ਹੋਇਆ, ਉਹ ਬਲ ਜੋ ਪਿੱਛੇ ਵੱਲ ਨੂੰ ਖਿੱਚਦਾ, ਡਰੈਗ ਮੀਨਜ਼ ਘਸੀਟਣਾ। ਅਤੇ ਭਾਰ ਲਿਖਿਆ ਹੋਇਆ, ਗੁਰੂਤਾ ਆਕਰਸ਼ਣ ਤੁਸੀਂ ਪੜ੍ਹਿਆ ਹੋਊਗਾ ਸਾਇੰਸ ਦੇ ਵਿੱਚ ਸਕੂਲਾਂ ਦੇ ਟਾਈਮ 'ਚ। ਗੁਰੂਤਾ ਦੇ ਕਾਰਨ ਹੇਠਾਂ ਵੱਲ ਜੋ ਬਲ ਹੁੰਦਾ ਹੈ, ਧਰਤੀ ਇੱਕ ਚੁੰਬਕ ਹੈ, ਪਹਿਲਾਂ ਅਸੀਂ ਪੜ੍ਹ ਚੁੱਕੇ ਹਾਂ ਸਾਇੰਸ ਦੇ ਵਿੱਚ। ਇੱਕ ਥਰਸਟ ਲਿਖਿਆ ਹੋਇਆ ਹੈ, ਉਹ ਬਲ ਜੋ ਅੱਗੇ ਵਧਾਉਂਦਾ ਹੈਗਾ। ਚਾਰ ਤਰ੍ਹਾਂ ਦੇ ਬਲ ਹੋ ਗਏ, ਦਬਾਅ ਹੋ ਗਏ, ਇਸ ਪਿਕਚਰ ਦੇ ਵਿੱਚ ਤੁਸੀਂ ਦੇਖ ਰਹੇ ਹੋਗੇ। ਇੱਕ ਜਹਾਜ਼ ਉਡਾਨ ਕਿਵੇਂ ਭਰਦਾ ਹੈ? ਜਦੋਂ ਜਹਾਜ਼ ਉੱਪਰ ਚੜ੍ਹਦਾ ਆਕਾਸ਼ ਦੇ ਵਿੱਚ, ਹਵਾਈ ਜਹਾਜ਼ ਦੇ ਜਿਹੜੇ ਖੰਭ ਨੇ ਉਹ ਹਵਾ ਵਿੱਚ ਉੱਡਣ ਲਈ ਸਭ ਤੋਂ ਮਹੱਤਵਪੂਰਨ ਹੁੰਦੇ ਨੇਗੇ। ਜਿਵੇਂ ਇੱਕ ਪੰਛੀ ਹੈ ਜਿਹੜਾ ਪੰਛੀ ਹੁੰਦਾ ਉਹ ਅਸਮਾਨ ਦੇ ਵਿੱਚ ਹਵਾ ਉੱਡਦਾ। ਜੇ ਤੁਸੀਂ ਅਸਮਾਨ ਦੇ ਵਿੱਚ ਉੱਚੇ ਉੱਡਦੇ ਪੰਛੀਆਂ ਦੇ ਖੰਭਾਂ ਨੂੰ ਧਿਆਨ ਨਾਲ ਦੇਖੋਗੇ ਤਾਂ ਤੁਸੀਂ ਉਹਨਾਂ ਅਤੇ ਹਵਾਈ ਜਹਾਜ਼ਾਂ ਦੇ ਖੰਭਾਂ ਦੇ ਵਿੱਚ, ਪੰਛੀਆਂ ਦੇ ਅਤੇ ਹਵਾਈ ਜਹਾਜ਼ਾਂ ਦੇ ਖੰਭਾਂ ਦੇ ਵਿੱਚ ਸਮਾਨਤਾ ਦੇਖੋਗੇ। ਇਹ ਜਿਹੜੇ ਖੰਭ ਨੇ ਇਹ ਇੱਕ ਪਾਸੇ ਫੁੱਲੇ ਹੋਏ ਹੁੰਦੇ ਨੇ ਅਤੇ ਦੂਜੇ ਪਾਸੇ ਪਤਲੇ ਹੁੰਦੇ ਨੇ। ਇਹਨਾਂ ਦੇ ਉੱਪਰ ਇੱਕ ਕਰਬ ਹੁੰਦਾ, ਮੋੜ ਜਿਹਾ ਹੁੰਦਾ। ਜਦੋਂ ਪਾਇਲਟ ਜਿਹੜਾ ਜਹਾਜ਼ ਨੂੰ ਚਲਾਉਂਦਾ ਹੈ, ਉਹ ਜਹਾਜ਼ ਦਾ ਇੰਜਣ ਚਾਲੂ ਕਰਦਾ, ਸਟਾਰਟ ਕਰਦਾ, ਤਾਂ ਜਹਾਜ਼ ਫਿਰ ਹੌਲੀ ਹੌਲੀ ਗਤੀ ਫੜਦਾ ਅਤੇ ਫਿਰ ਇਹ ਗਤੀ ਹੈ ਜਿਹੜੀ ਵੱਧਦੀ ਜਾਂਦੀ ਹੈ। ਜਹਾਜ਼ ਦੇ ਖੰਭਾਂ ਅਤੇ ਪਾਸਿਆਂ ਉੱਤੇ ਵੱਧ ਤੋਂ ਵੱਧ ਹਵਾ ਜਿਹੜੀ ਉਹ ਵਹਿਣੀ ਸ਼ੁਰੂ ਹੋ ਜਾਂਦੀ ਹੈਗੀ।
ਕੁਝ ਹਵਾ ਖੰਭਾਂ ਦੇ ਉੱਪਰੋਂ ਦੀ ਲੰਘਦੀ ਹੈ ਅਤੇ ਕੁਝ ਉਹਨਾਂ ਦੇ ਹੇਠੋਂ ਦੀ ਲੰਘਦੀ ਹੈ। ਇਸ ਹਵਾ ਦੀ ਜਿਹੜੀ ਗਤੀ ਹੈ, ਉਹ ਵੱਖ-ਵੱਖ ਹੁੰਦੀ ਹੈਗੀ। ਹਵਾ ਖੰਭਾਂ ਦੇ ਉੱਪਰਲੇ ਕਰਬ ਵਾਲੇ ਪਾਸੇ ਤੇਜ਼ੀ ਨਾਲ ਚੱਲਦੀ ਹੈ, ਜਦਕਿ ਜਿਹੜਾ ਸਮਤਲ ਹੇਠਲੇ ਪਾਸੇ ਦੇ ਨਾਲ ਜਿਹੜੀ ਹਵਾ ਹੈ, ਉਹ ਹੌਲੀ ਚੱਲਦੀ ਹੈਗੀ। ਜਦੋਂ ਹਵਾ ਤੇਜ਼ੀ ਦੇ ਨਾਲ ਚੱਲਦੀ ਹੈ, ਤਾਂ ਹਵਾ ਦਾ ਦਬਾਅ ਹੈ ਜਿਹੜਾ ਉਹ ਘੱਟ ਹੋ ਜਾਂਦਾ ਹੈਗਾ। ਭਾਵ ਕਿ ਜਦੋਂ ਇੱਕ ਹਵਾਈ ਜਹਾਜ਼ ਉੱਡ ਰਿਹਾ ਹੁੰਦਾ ਹੈਗਾ, ਤਾਂ ਖੰਭਾਂ ਦੇ ਉੱਪਰ ਹਵਾ ਦਾ ਦਬਾਅ ਘੱਟ ਹੋ ਜਾਂਦਾ ਹੈ, ਜਦਕਿ ਖੰਭਾਂ ਦੇ ਹੇਠਾਂ ਜਿਹੜੇ ਹਵਾਈ ਜਹਾਜ਼ ਦੇ ਸਾਈਡ 'ਤੇ, ਜਿਨ੍ਹਾਂ ਨੂੰ ਅਸੀਂ ਫਰ ਵੀ ਕਹਿ ਦਿੰਦੇ ਹਾਂ, ਉਹਨਾਂ ਫਰਾਂ ਦੇ ਹੇਠਾਂ ਹਵਾ ਦਾ ਦਬਾਅ ਜਿਹੜਾ ਉਹ ਜ਼ਿਆਦਾ ਹੁੰਦਾ ਹੈਗਾ। ਹਵਾ ਦੇ ਦਬਾਅ ਦੇ ਵਿੱਚ ਇਹ ਅੰਤਰ ਹਵਾਈ ਜਹਾਜ਼ ਦੇ ਖੰਭਾਂ ਉੱਤੇ ਇੱਕ ਬਲ ਪੈਦਾ ਕਰਦਾ ਹੈਗਾ, ਜਿਸ ਕਾਰਨ ਉਸ ਨੂੰ ਹਵਾ ਵਿੱਚ ਉੱਚੇ ਉੱਡਣ ਅਤੇ ਬਣੇ ਰਹਿਣ ਦੇ ਵਿੱਚ ਮਦਦ ਕਰਦਾ ਹੈਗਾ। ਨਤੀਜੇ ਵਜੋਂ ਪੂਰਾ ਜਹਾਜ਼ ਉੱਪਰ ਉੱਠ ਜਾਂਦਾ ਹੈ। ਇਸ ਬਲ ਨੂੰ ਲਿਫਟ ਕਿਹਾ ਜਾਂਦਾ ਹੈ, ਜਿਵੇਂ ਕਿ ਅਸੀਂ ਉਸ ਪਿਕਚਰ ਦੇ ਵਿੱਚ ਦੇਖਿਆ ਸੀਗਾ। ਇਹ ਇੱਕ ਤੁਸੀਂ ਹੋਰ ਪਿਕਚਰ ਦੇਖ ਰਹੇ ਹੋਗੇ ਕਿ ਹਵਾਈ ਜਹਾਜ਼ ਉੱਡਦਾ ਕਿਵੇਂ ਹੈਗਾ। ਜਦੋਂ ਜਹਾਜ਼ ਲਗਭਗ ਢਾਈ ਸੌ ਤੋਂ ਲੈ ਕੇ ਤਿੰਨ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ 'ਤੇ ਪਹੁੰਚਦਾ, ਸਪੀਡ 'ਤੇ ਪਹੁੰਚਦਾ, ਤਾਂ ਲਿਫਟ ਫੋਰਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਫਿਰ ਜਹਾਜ਼ ਉਡਾਨ ਭਰਦਾ ਜਾਂਦਾ ਹੈ, ਉੱਡਦਾ ਜਾਂਦਾ ਹੈ। ਜਹਾਜ਼ ਜਿੰਨਾ ਜ਼ਿਆਦਾ ਭਾਰੀ ਹੋਊਗਾ, ਹਵਾ ਦੇ ਵਿੱਚ ਰਹਿਣ ਦੇ ਲਈ ਉਸਨੂੰ ਓਨੀ ਹੀ ਜ਼ਿਆਦਾ ਸਪੀਡ ਦੀ ਜ਼ਰੂਰਤ ਹੋਊਗੀ, ਗਤੀ ਦੀ ਲੋੜ ਹੋਊਗੀ। ਜਹਾਜ਼ ਹਵਾ ਦੇ ਦਬਾਅ ਦੇ ਕਾਰਨ ਹੀ ਹਵਾ ਦੇ ਵਿੱਚ ਉੱਡਦਾ, ਤੈਰਦਾ, ਟਿਕਿਆ ਰਹਿੰਦਾ ਹੈ। ਕਲਪਨਾ ਕੀਤੀ ਜਾ ਸਕਦੀ ਹੈ ਕਿ ਤੁਹਾਡੇ ਹੱਥਾਂ ਦੇ ਵਿੱਚ ਇੱਕ ਹਵਾਈ ਜਹਾਜ਼ ਦੇ ਖੰਭ ਨੇ, ਇੱਕ ਵਿੰਗ ਹੇਠਾਂ ਨੂੰ ਹੈ ਅਤੇ ਦੂਜੇ ਨੂੰ ਉੱਪਰ ਲਿਜਾ ਕੇ ਹਵਾਈ ਜਹਾਜ਼ ਹੈ ਜਿਹੜਾ ਉਹ ਦਿਸ਼ਾ ਨੂੰ ਬਦਲ ਸਕਦਾ, ਯਾਨੀ ਕਿ ਮੁੜ ਸਕਦਾ। ਇੱਕ ਹਵਾਈ ਜਹਾਜ਼ ਦਾ ਜਿਹੜਾ ਅਗਲਾ ਸਿਰਾ ਹੁੰਦਾ, ਉਹ ਜਹਾਜ਼ ਦੀ ਖਿੱਚ ਨੂੰ ਕੰਟਰੋਲ ਕਰਨ ਦੇ ਲਈ ਉੱਪਰ ਚੁੱਕਿਆ ਜਾਂਦਾ ਹੈਗਾ ਜਾਂ ਫਿਰ ਹੇਠਾਂ ਨੂੰ ਝੁਕਾਇਆ ਜਾਂਦਾ ਹੈਗਾ। ਅਤੇ ਜਿਹੜਾ ਕੋਕਪਿਟ ਦੇ ਵਿੱਚ ਮੌਜੂਦ ਪਾਇਲਟ ਰਡਾਰ ਹੈ, ਨੈਵੀਗੇਸ਼ਨ ਕੰਟਰੋਲ ਹੈ, ਉਚਾਈ ਸੂਚਕ ਸਿਸਟਮ, ਜਾਣਕਾਰੀ ਡਿਸਪਲੇ, ਦਿਸ਼ਾ ਖੋਜਕ, flight ਡਿਸਪਲੇ, ਥਰੋਟਲ, ਪਹੀਏ ਦੇ ਕੰਟਰੋਲ, ਰਡਰ ਅਤੇ ਬ੍ਰੇਕ ਪੈਡਲ, ਇਸ ਤਰ੍ਹਾਂ ਦੇ ਜਿਹੜੇ ਸਿਸਟਮ ਨੇ, ਇਹਨਾਂ ਦੀ ਵਰਤੋਂ ਕਰਕੇ ਜਹਾਜ਼ ਨੂੰ ਕੰਟਰੋਲ ਕੀਤਾ ਜਾਂਦਾ ਹੈਗਾ। ਅਤੇ ਇਸ ਦੇ ਨਾਲ ਹੀ ਉਹ ਸਾਰਾ ਸਮਾਂ ਲਗਾਤਾਰ ਜ਼ਮੀਨ 'ਤੇ ਵੀ ਜਿਹੜਾ ਨਿਯੰਤਰਣ ਸਿਸਟਮ ਨਾਲ ਸੰਪਰਕ 'ਚ ਰਹਿੰਦੇ ਨੇਗੇ। ਇਸ ਤੋਂ ਇਲਾਵਾ ਆਧੁਨਿਕ auto pilot system take off ਤੋਂ ਲੈ ਕੇ ਲੈਂਡਿੰਗ ਤੱਕ ਹਰ ਚੀਜ਼ ਨੂੰ ਸੰਭਾਲ ਕੇ ਰੱਖਦੇ ਨੇਗੇ। ਅਤੇ ਜਹਾਜ਼ਾਂ ਦੀ ਜਿਹੜੀ ਔਸਤਨ ਹਵਾ ਦੀ ਗਤੀ ਹੁੰਦੀ ਹੈਗੀ, ਅੱਠ ਸੌ ਅੱਸੀ ਤੋਂ ਲੈ ਕੇ ਨੌ ਸੌ ਛੱਬੀ ਕਿਲੋਮੀਟਰ ਪ੍ਰਤੀ ਘੰਟਾ ਹੁੰਦੀ ਹੈਗੀ। ਇਹ ਜਿਹੜੀ ਗਤੀ ਹੈ, ਸਪੀਡ ਹੈ, ਇਹ ਲੈਂਡਿੰਗ ਦੇ ਦੌਰਾਨ ਘੱਟ ਜਾਂਦੀ ਹੈ, ਜਦੋਂ ਜਹਾਜ਼ ਹੇਠਾਂ ਉਤਰਦਾ ਹੈਗਾ।
ਜਦੋਂ ਹਵਾਈ ਜਹਾਜ਼ ਹੇਠਾਂ ਉਤਰਨਾ ਸ਼ੁਰੂ ਕਰਦਾ ਹੈ ਤਾਂ ਪਾਇਲਟ ਫਲੈਪ ਅਤੇ ਸਲੈਟ ਖੰਭਾਂ ਦੇ ਦੋਵੇਂ ਪਾਸੇ ਮੌਜੂਦ ਵਾਲਵ ਖੋਲ੍ਹਦਾ ਗਾ। ਇਸ ਦੇ ਨਾਲ ਹਵਾਈ ਜਹਾਜ਼ ਦੇ ਖੰਭ ਨੇ ਜਿਹੜੇ ਉਹ ਵੱਡੇ ਹੋ ਜਾਂਦੇ ਨੇ ਅਤੇ ਉਹ ਜ਼ਿਆਦਾ ਹਵਾ ਫੜਦੇ ਨੇ। ਫਿਰ ਫਿਰ ਏਅਰ ਬ੍ਰੇਕ ਦੀ ਵਰਤੋਂ ਕੀਤੀ ਜਾਂਦੀ ਹੈਗੀ। ਇਹ ਖੰਭਾਂ ਉੱਤੇ ਵਹਿਣ ਵਾਲੀ ਹਵਾ ਨੂੰ ਰੋਕਦਾ ਹੈਗਾ, ਜਿਸ ਦੇ ਨਾਲ ਹਵਾਈ ਜਹਾਜ਼ ਹੇਠਾਂ ਉਤਰਦਾ ਹੈਗਾ। ਲੈਂਡਿੰਗ ਗੇਅਰ ਦੀ ਵਰਤੋਂ ਕਰਨ ਤੋਂ ਬਾਅਦ ਹਵਾਈ ਜਹਾਜ਼ ਦੇ ਹੇਠਾਂ ਵਾਲੇ ਪਾਸੇ ਪਹੀਏ ਹੁੰਦੇ ਨੇ ਜਿਹੜੇ ਉਹ ਬਾਹਰ ਆਉਂਦੇ ਨੇਗੇ। ਜਦੋਂ ਹਵਾਈ ਜਹਾਜ਼ ਕਾਫੀ ਹੇਠਾਂ ਜ ਉਤਰ ਜਾਂਦਾ ਹੈਗਾ ਤਾਂ ਪਹੀਏ ਜ਼ਮੀਨ ਨੂੰ ਫਿਰ ਛੂੰਹਦੇ ਨੇ, ਟੱਚ ਕਰਦੇ ਨੇ, ਜ਼ਮੀਨ ਨਾਲ ਲੱਗ ਜਾਂਦੇ ਨੇ। ਇੰਜਣ ਵਿੱਚੋਂ ਫਿਰ ਹਵਾ ਨਿਕਲ ਰਹੀ ਹੁੰਦੀ ਹੈਗੀ, ਉਲਟ ਦਿਸ਼ਾ ਦੇ ਵਿੱਚ ਬਾਹਰ ਸੁੱਟੀ ਜਾਂਦੀ ਹੈਗੀ। ਇਸ ਦੇ ਨਾਲ ਹੀ ਹਵਾਈ ਜਹਾਜ਼ ਦੀ ਜਿਹੜੀ ਗਤੀ ਹੈ ਉਹ ਹੋਰ ਘੱਟ ਹੋ ਜਾਂਦੀ ਹੈਗੀ। ਖੰਭਾਂ 'ਤੇ ਲੱਗੇ ਜਿਹੜੇ ਏਅਰ ਬ੍ਰੇਕ ਨੇਗੇ ਉਹ ਸਿੱਧੇ ਹੋ ਜਾਂਦੇ ਨੇ, ਪਹੀਏ ਵੀ ਬ੍ਰੇਕ ਕੀਤੇ ਜਾਂਦੇ ਨੇਗੇ। ਹਵਾ ਦੀ ਦਿਸ਼ਾ ਅਤੇ ਗਤੀ, ਰਨਵੇ ਹੁੰਦਾ ਜਿਹੜਾ ਰਸਤਾ, ਉਸ 'ਤੇ ਢਲਾਨ ਹੋਣਾ ਜਾਂ ਫਿਰ ਉਸ ਦਾ ਸਮਤਲ ਹੋਣਾ ਜਾਂ ਉਸ 'ਤੇ ਚੜ੍ਹਾਈ ਹੋਣਾ ਅਤੇ ਰਨਵੇ ਦੀ ਲੰਬਾਈ, ਭਾਵੇਂ ਉਸ 'ਤੇ ਪਾਣੀ ਹੋਵੇ ਜਾਂ ਬਰਫ਼ ਹੋਵੇ, ਟੱਚ ਡਾਊਨ ਜ਼ੋਨ ਦੀ ਲੰਬਾਈ ਅਤੇ ਜਿਸ ਉਚਾਈ ਤੋਂ ਜਹਾਜ਼ ਹੇਠਾਂ ਉਤਰ ਰਿਹਾ ਹੈਗਾ ਇਸ ਦਾ ਭਾਰ ਅਤੇ ਮੌਸਮ ਦੀਆਂ ਸਥਿਤੀਆਂ, ਇਹ ਸਭ ਜਹਾਜ਼ ਦੀ ਲੈਂਡਿੰਗ ਨੂੰ ਪ੍ਰਭਾਵਿਤ ਕਰਦੇ ਨੇ। ਇਸੇ ਲਈ ਇੱਕ ਸੋਫਟ ਲੈਂਡਿੰਗ, ਭਾਵ ਬਿਨਾਂ ਕਿਸੇ ਕ੍ਰੈਸ਼ ਹੋਏ ਜਹਾਜ਼ ਨੂੰ ਰਨਵੇ 'ਤੇ ਉਤਾਰਨਾ ਪਾਇਲਟ ਦੇ ਹੁਨਰ ਨੂੰ ਦਰਸਾਉਂਦਾ ਹੈਗਾ। ਇਸੇ ਲਈ ਇੱਕ ਸੋਫਟ ਲੈਂਡਿੰਗ ਦੇ ਲਈ, ਸੋਫਟ ਲੈਂਡਿੰਗ ਤੋਂ ਭਾਵ ਹੈ ਕਿ ਬਿਨਾਂ ਕਿਸੇ ਨੁਕਸਾਨ ਦੇ, ਬਿਨਾਂ ਕਿਸੇ ਕ੍ਰੈਸ਼ ਦੇ ਜਹਾਜ਼ ਨੂੰ ਰਨਵੇ 'ਤੇ ਉਤਾਰਨਾ, ਇਹ ਪਾਇਲਟ ਦੇ ਹੁਨਰ ਨੂੰ ਦਰਸਾਉਂਦਾ ਹੈ। ਅਤੇ ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਇੱਕ ਇੰਨਾ ਜ਼ਿਆਦਾ ਭਾਰੀ ਜਹਾਜ਼ ਹਵਾ ਦੇ ਵਿੱਚ ਕਿਵੇਂ ਉੱਡਦਾ ਹੈ, ਅਸਮਾਨ ਦੇ ਵਿੱਚ ਕਿਵੇਂ ਉੱਡਦਾ ਹੈ। ਅਤੇ ਹੋ ਸਕਦਾ ਮੈਂ ਕੋਈ ਇੰਨਾ ਮਾਹਰ ਨਹੀਂ ਹੈਗਾ ਜਾਂ ਕੋਈ ਸਾਇੰਸ ਦਾ ਸਟੂਡੈਂਟ ਨਹੀਂ, ਇੰਨਾ ਜ਼ਿਆਦਾ ਪਰਫੈਕਟ ਨਹੀਂ ਹੈਗਾ, ਹੋ ਸਕਦਾ ਕੁਝ ਗੱਲਾਂ ਰਹਿ ਗਈਆਂ ਹੋਣੀਆਂ, ਪਰ ਜੋ ਇੰਟਰਨੈਟ ਤੋਂ ਮੈਨੂੰ ਜਾਣਕਾਰੀ ਮਿਲੀ, ਮੈਂ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।